ਪਿੰਡ ਭਲਾਣ, ਪਿੰਡ ਐਲਗਰਾਂ ਤੇ ਪਿੰਡ ਸੂਰੇਵਾਲ ਦੇ ਵਿੱਚ ਸੌ ਏਕੜ ਦੇ ਕਰੀਬ ਆਪਣੇ ਪਰਿਵਾਰ ਦੇ ਨਾਂ ਤੇ ਜ਼ਮੀਨ ਖਰੀਦੀ ਹੈ ਤੇ ਕਈ ਸੌ ਏਕੜ ਇਹਦੇ ਵੱਲੋਂ ਬੇਨਾਮੀ ਪ੍ਰਾਪਰਟੀ ਖਰੀਦੀ ਗਈ ਹੈ।
ਇਹ ਜਿਹੜਾ ਇਹ ਬਲਜਿੰਦਰ ਸਿੰਘ ਉਰਫ ਅਮਨ ਹੈ ਨਾ ਜੀ, ਤੇ ਨਾਲ ਚਾਂਦ ਕੁਮਾਰ ਹੈ ਜੀ, ਇਹ ਕ੍ਰਿਮੀਨਲ ਕਿਸਮ ਦੇ ਆਦਮੀ ਹੈ ਜੀ।
ਉਹੀ ਇਲਜ਼ਾਮ ਤਾਂ ਤੁਹਾਡੇ ਉੱਤੇ ਆ। ਉਹ ਕਹਿੰਦੇ ਇਹ ਦੁੱਧ ਧੋਤਾ ਥੋੜ੍ਹੇ ਬੰਦਾ, ਅਸੀਂ ਸਾਰਾ ਚਿੱਠਾ ਖੋਲ੍ਹ ਕੇ ਸਾਹਮਣੇ ਰੱਖ ਦਿੰਦੇ ਆ ਵੀ ਭਾਈ ਇਹ ਬੰਦੇ ਉੱਤੇ ਵੀ ਬੜੇ ਇਲਜ਼ਾਮ ਆ, ਜਿਹੜੀਆਂ ਗੱਲਾਂ ਸਾਡੇ ਉੱਤੇ ਕਰਦਾ ਉਹੀ ਇਹਦੇ ਉੱਤੇ ਬਣਦੀਆਂ ਲਗਭਗ।
ਜਿਹੜੀ ਮੈਂ ਜ਼ਮੀਨ ਖਰੀਦੀ ਹੈ, ਇਹ ਮੈਂ ਆਪਦੇ ਪੋਤੇ ਨਾਲ, ਪੋਤੀ ਨਾਲ, ਕੁਛ ਮੈਂ ਆਪਦੇ ਨਾਲ ਰੱਖੀ ਹੈ।
ਇੱਕ ਇੰਸਪੈਕਟਰ ਸੱਤਰ ਅੱਸੀ ਹਜ਼ਾਰ ਨੱਬੇ ਹਜ਼ਾਰ ਤਨਖਾਹ ਲੈਣੇ ਵਾਲਾ, ਉਹਨੂੰ ਇੱਥੇ ਮਾਈਨਿੰਗ ਵਾਲੀ ਜ਼ਮੀਨ ਲੈਣ ਦੀ ਹੀ ਲੋੜ ਪਈ ਵੀ ਜੇ ਜੱਦੀ ਪੁਸ਼ਤੀ ਸਰਦਾਰ ਹੈ। ਤਿੰਨ ਚਾਰ ਸਾਲਾਂ 'ਚ ਇਹਨੇ ਆਪਣੀ ਬੇਟੀ, ਬਾਪ, ਪੁੱਤਰ, ਵਾਈਫ ਦੇ ਨਾਂ 'ਤੇ ਇੱਥੇ ਹੀ ਜ਼ਮੀਨ ਖਰੀਦਣੀ ਸੀ। ਜੇ ਦਾਦੇ ਨੇ ਪੋਤੇ ਨੂੰ ਗਿਫਟ ਦੇਣਾ ਸੀ, ਕਿਤੇ ਚੰਗੀ ਜਗ੍ਹਾ ਦਿੰਦਾ, ਇੱਥੇ ਪੱਥਰਾਂ ਵਾਲੀ ਜ਼ਮੀਨ, ਇੱਥੇ ਦੋ ਸੌ ਕਿਲੋਮੀਟਰ ਦੂਰ ਮੋਗੇ ਤੋਂ ਆ ਕੇ ਇੱਥੇ ਜ਼ਮੀਨ ਲੈ ਕੇ ਦਾਦੇ ਨੇ ਗਿਫਟ ਕਰਨੀ ਸੀ।
ਡਰੱਗ ਦਾ ਜਿੰਨਾ ਵੀ ਪੈਸਾ ਹੈ, ਭੋਲਾ ਜਿਹੜਾ ਡਰੱਗ ਕਿੰਗ ਹੈ ਜੀ, ਜਗਦੀਸ਼ ਭੋਲਾ, ਉਹਦੇ ਨਾਲ ਇਹਦੇ ਨੇੜਲੇ ਸੰਬੰਧ ਹੈ ਜੀ।
ਜਗਦੀਸ਼ ਭੋਲੇ ਨਾਲ ਤੁਹਾਡੇ ਕੀ ਸੰਬੰਧ ਹੈ?
ਮੈਨੂੰ ਮੈਂ ਮੈਂ ਨਹੀਂ ਜਾਣਦਾ ਜੀ। ਮੈਂ ਤੁਹਾਨੂੰ ਕਹਿ ਦੇਵਾਂ ਵੀ ਤੁਹਾਡੇ ਦਾਊਦ ਨਾਲ ਕੀ ਸੰਬੰਧ ਨੇ, ਤਾਂ ਮੂੰਹ ਹਿਲਾਣਾ ਹੈ ਜੀ, ਬੁਖਲਾਹਟ ਹੈ ਜੀ ਕੋਈ।
ਦੋ ਸੌ ਕਰੋੜ ਰੁਪਏ ਤੋਂ ਉੱਤੋਂ ਰੁਪਈਏ ਦੀ ਪ੍ਰਾਪਰਟੀ, ਸੌ ਕਰੋੜ ਦੀ ਰੋਪੜ ਜ਼ਿਲ੍ਹੇ ਦੇ ਵਿੱਚ, ਸੌ ਕਰੋੜ ਦੀ ਲੁਧਿਆਣਾ ਤੇ ਚੰਡੀਗੜ੍ਹ ਦੇ ਵਿੱਚ ਖਰੀਦੀ ਹੈ।
ਤੁਹਾਡੇ ਉੱਤੇ ਵੀ ਤਾਂ ਫਿਰ ਉਹਨਾਂ ਨੇ ਬਾਈ ਸੌ ਸੌ ਕਰੋੜ ਦੇ ਇਲਜ਼ਾਮ ਲਾਏ ਵੀ ਸੌ ਕਰੋੜ ਦਾ ਮੋਹਾਲੀ ਵਿੱਚ, ਸੌ ਕਰੋੜ ਇੱਥੇ, ਤੁਸੀਂ ਸੌ ਸੌ ਕਰੋੜ ਕਿੱਥੇ ਲੈ ਕੇ ਆਏ?
ਗੱਲ ਇੱਦਾਂ ਨਾ ਜੀ, ਸੌ ਕਰੋੜ ਤਾਂ ਥੋੜ੍ਹਾ ਹੈ, ਮੂੰਹ ਹੀ ਹਿਲਾਉਣਾ ਸੀਗਾ, ਕੋਈ ਪੰਜ ਦਸ ਵੀਹ ਹਜ਼ਾਰ ਕਰੋੜ ਕਹਿੰਦੇ।
ਤੇ ਪੰਜ ਸੌ ਕਰੋੜ ਦਾ ਇਹਨਾਂ ਸਕੈਮ ਕੀਤਾ ਜੀ, ਪੰਜਾਬ ਸਰਕਾਰ ਦੀ ਵੈਬਸਾਈਟ ਤੇ ਸਾਈਟ ਬਣਾ ਕੇ, ਪੋਰਟਲ ਬਣਾ ਕੇ।
ਇੱਕ ਤੁਸੀਂ ਵੈਬਸਾਈਟ ਬਣਾ ਲਈ ਜਿਹਦੇ ਉੱਤੋਂ ਪਰਚੀਆਂ ਕੱਢੀਆਂ ਮਾਈਨਿੰਗ ਦੀਆਂ ਤੇ ਪੰਜ ਸੌ ਕਰੋੜ ਦਾ ਘਪਲਾ ਉਹਦੇ ਵਿੱਚ ਕੀਤਾ, ਤੁਹਾਡੇ ਤੇ ਪਰਚਾ ਵੀ ਦਰਜ ਆ ਤੇ ਇੱਕ ਖਬਰ ਵੀ ਉਹਨਾਂ ਨੇ ਦਿਖਾਈ ਹੈ।
ਗੱਲ ਹੈ ਵੀ ਮੂੰਹ ਹਿਲਾਉਣਾ ਹੈ, ਜੋ ਮਰਜ਼ੀ ਹਿਲਾਈ ਜਾਣ। ਇਹਨੇ ਜ਼ਮੀਨ ਖਰੀਦੀ ਆ, ਆ ਆ ਮਾਈਨਿੰਗ ਕਰਦੇ ਦੀਆਂ ਇਹਦੀਆਂ ਫੋਟੋਆਂ ਨੇ ਸਮਾਂ 'ਚ ਆ ਕੇ ਹੱਥ ਕਰਕੇ ਕਹਿ ਰਿਹਾ, ਵੀਡੀਓ ਹੈ ਮੇਰੇ ਕੋਲੇ ਵੀ ਇਹ ਮਾਈਨਿੰਗ ਮੈਂ ਕੀਤੀ ਆ।
ਇਨਸਾਫ ਕੀ ਤੋਂ ਮੰਗ ਰਹੇ ਹੋ ਤੁਸੀਂ, ਪੰਜਾਬ ਸਰਕਾਰ ਤੋਂ?
ਬਿਲਕੁਲ, ਪੰਜਾਬ ਸਰਕਾਰ ਤੋਂ ਅਸੀਂ ਇਨਸਾਫ ਮੰਗਦੇ ਹਾਂ, ਸੀ ਐਮ ਸਾਹਿਬ ਤੋਂ।
ਇਹੀ ਤਾਂ ਪਰ ਤੁਸੀਂ ਕਿਹਾ ਨਾ ਵੀ ਉਹਨਾਂ ਦੀ ਸਿਕਿਉਰਿਟੀ ਇੰਚਾਰਜ ਸੀਗੀ ਉਹ, ਫਿਰ ਸੀ ਐਮ ਸਾਹਿਬ ਦੇ ਨਾਲ ਤੁਸੀਂ ਇੱਕ ਪਾਸੇ ਕਹਿ ਰਹੇ ਵੀ ਉਹਨਾਂ ਦੀ ਨੇੜਤਾ ਹੈ, ਦੂਜੇ ਪਾਸੇ ਤੁਸੀਂ ਇਨਸਾਫ ਵੀ ਸਰਕਾਰ ਤੋਂ ਮੰਗ ਰਹੇ ਹੋ।
ਜੇ ਤਾਂ ਉਹਨਾਂ ਦੀ ਸ਼ਹਿ 'ਤੇ ਹੋ ਰਿਹਾ ਤਾਂ ਫਿਰ ਇਹ ਇੱਦਾਂ ਠੰਡੇ ਬਸਤੇ 'ਚ ਪਈ ਰਹੂਗੀ ਵਿਜੀਲੈਂਸ ਦੀ ਕੰਪਲੇਂਟ। ਜੇ ਉਹ ਉਸ ਚੀਜ਼ 'ਚ ਕੋਈ ਸੱਚਾਈ ਨਾ ਹੋਈ ਤਾਂ ਉਹ ਜਿੱਦਾਂ ਬਾਕੀਆਂ ਨੂੰ ਸੀ ਐਮ ਸਾਹਿਬ ਕੁਇਕ ਐਕਸ਼ਨ ਕਰਦੇ ਨੇ, ਇਹਨੂੰ ਫੜ ਕੇ ਅੰਦਰ ਦੇਣਗੇ ਜੀ।
ਕੱਲ੍ਹ ਕੋਈ ਪਾਰਟੀ ਦਾ ਹੱਥ ਤਾਂ ਨਹੀਂ ਤੁਹਾਡੇ ਸਿਰ ਤੇ?
ਅਰੇ ਨਹੀਂ ਨਹੀਂ ਜੀ, ਕੀ ਅੱਜ ਕੱਲ੍ਹ ਕਿਹਦੇ ਕੋਲ ਇੰਨਾ ਟਾਈਮ ਹੈ ਜੀ? ਸਾਡੇ ਹੋਰ ਕਾਰੋਬਾਰ ਨੇ, ਅਸੀਂ ਕਿਸੇ ਦੇ ਹੱਥ ਹੱਥ ਠੋਕੇ ਬਣ ਕੇ ਆਪਦਾ ਕਾਰੋਬਾਰ ਛੱਡ ਕੇ ਇਸ ਕੰਮ ਲੱਗਾਂਗੇ।
ਇੱਕ ਪੁਲਿਸ ਦੇ ਇੰਸਪੈਕਟਰ ਨੇ ਸੌ ਏਕੜ ਜ਼ਮੀਨ ਬਣਾ ਲਈ ਤੇ ਪੰਜਾਹ ਪੰਜਾਹ ਫੁੱਟ ਡੂੰਘੇ ਖੱਡੇ ਪਾ ਕੇ ਮਾਈਨਿੰਗ ਕੀਤੀ ਹੈ। ਮੈਂ ਨਹੀਂ ਕਹਿ ਰਿਹਾ, ਇਹ ਇਲਜ਼ਾਮ ਲਾਏ ਬੀਤੇ ਦਿਨੀ ਬਲਜਿੰਦਰ ਸਿੰਘ ਦੇ ਵੱਲੋਂ ਇੱਕ ਨਿੱਜੀ ਚੈਨਲ ਦੇ ਉੱਤੇ। ਉਸ ਤੋਂ ਬਾਅਦ ਦੂਜੀ ਧਿਰ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਇਲਜ਼ਾਮਾਂ ਦੇ ਜਿਹੜੇ ਜਵਾਬ ਦਿੱਤੇ ਗਏ ਤੇ ਜਦੋਂ ਅਸੀਂ ਉਹ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤਾਂ ਉਸ ਤੋਂ ਬਾਅਦ ਬਲਜਿੰਦਰ ਸਿੰਘ ਹੋਰਾਂ ਦਾ ਪੱਖ ਲੈਣਾ ਬੇਹੱਦ ਜ਼ਰੂਰੀ ਹੋ ਜਾਂਦਾ। ਸੋ ਸਾਡੇ ਨਾਲ ਹੈ ਬਾਈ ਜੀ, ਕਿਵੇਂ ਦੇਖਦੇ ਹੋ ਮਾਈਨਿੰਗ ਦਾ ਤੁਸੀਂ ਗੱਲ ਕੀਤੀ, ਡੂੰਘੇ ਟੋਏ ਪੱਟਣ ਦੀ ਗੱਲ ਕੀਤੀ, ਸੌ ਕਿੱਲੇ ਖਰੀਦਣ ਦੀ ਗੱਲ ਕੀਤੀ ਤੇ ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਤੀ। ਅਸਲ ਮਾਮਲਾ ਕੀ ਆ ਪੂਰਾ, ਕਿਉਂ ਤੁਹਾਨੂੰ ਮੀਡੀਆ ਅੱਗੇ ਆਉਣਾ ਪੈ ਗਿਆ ਜੀ?
ਮਾਮਲਾ ਇਹ ਹੈ ਜੀ ਵੀ ਇਸ ਬੰਦੇ ਨੇ, ਇੰਸਪੈਕਟਰ ਨੇ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਲੋਕਾਂ ਨੂੰ, ਲੋਕਲ ਏਰੀਏ ਦੇ ਬੰਦਿਆਂ ਨੂੰ ਡਰਾ ਕੇ, ਗਨ ਪੁਆਇੰਟ 'ਤੇ ਵਰਦੀ ਪਾ ਕੇ ਆਉਂਦਾ ਸੀ, ਗਨ ਪੁਆਇੰਟ 'ਤੇ ਲੋਕਾਂ ਨੂੰ ਡਰਾ ਕੇ ਮਾਈਨਿੰਗ ਕੀਤੀ। ਅਤੇ ਇਸ ਬੰਦੇ ਵੱਲੋਂ ਇਹਦੇ ਕ੍ਰੈਸ਼ਰ ਦੇ ਨਾਲ ਮੇਰੀ ਐਗਰੀਕਲਚਰ ਲੈਂਡ ਹੈ, ਉੱਥੇ ਇਸ ਬੰਦੇ ਵੱਲੋਂ ਦੋ ਹਜ਼ਾਰ ਤੇਈ ਦੇ ਵਿੱਚ ਆਪਦੇ ਪਾਰਟਨਰਾਂ ਨੂੰ ਭੇਜ ਕੇ ਇਹਦੀ ਸ਼ਹਿ 'ਤੇ ਉਹ ਆਏ ਨੇ ਅਤੇ ਉਹਨਾਂ ਨੇ ਮੇਰੇ 'ਤੇ ਅਟੈਕ ਕੀਤਾ ਸੀ, ਜਿਹਦੇ ਵਿੱਚ ਮੇਰੇ ਡਰਾਈਵਰ ਦਾ ਇਹਨਾਂ ਨੇ ਮਰਡਰ ਕੀਤਾ ਅਤੇ ਮੇਰੇ ਬਿਆਨਾਂ 'ਤੇ, ਮੇਰੀ ਕੰਪਲੇਂਟ 'ਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਹੈ ਇਹਦੇ ਪਾਰਟਨਰਾਂ 'ਤੇ।
ਤੇ ਤੁਸੀਂ ਫਿਰ ਜਿਹੜੀ ਮਾਈਨਿੰਗ ਦੀ ਸਾਰੀ ਗੱਲ ਕੀਤੀ ਆ, ਉਹੀ ਇਲਜ਼ਾਮ ਤਾਂ ਤੁਹਾਡੇ ਉੱਤੇ ਆ। ਉਹ ਕਹਿੰਦੇ ਇਹ ਦੁੱਧ ਧੋਤਾ ਥੋੜ੍ਹੇ ਬੰਦਾ, ਅਸੀਂ ਸਾਰਾ ਚਿੱਠਾ ਖੋਲ੍ਹ ਕੇ ਸਾਹਮਣੇ ਰੱਖ ਦਿੰਦੇ ਹਾਂ ਵੀ ਭਾਈ ਇਹ ਬੰਦੇ ਉੱਤੇ ਵੀ ਬੜੇ ਇਲਜ਼ਾਮ ਆ, ਜਿਹੜੀਆਂ ਗੱਲਾਂ ਸਾਡੇ ਉੱਤੇ ਕਰਦਾ ਉਹੀ ਇਹਦੇ ਉੱਤੇ ਬਣਦੀਆਂ ਲਗਭਗ।
ਚਲੋ ਗੱਲ ਹੈ ਜੀ, ਉਹ ਹੁਣ ਕੱਲ੍ਹ ਦੀ ਜੋ ਵੀਡੀਓ ਚੱਲ ਰਹੀ ਹੈ ਕਿਸੇ ਨਿੱਜੀ ਚੈਨਲ 'ਤੇ, ਇਹ ਉਸ ਵੀਡੀਓ ਦਾ ਰਿਐਕਸ਼ਨ ਹੈ, ਉਹਦੀ ਬੁਖਲਾਹਟ ਹੈ। ਜ ਮੇਰੇ ਉੱਪਰ ਮਾਈਨਿੰਗ ਦੇ ਜੋ ਮੁਕੱਦਮੇ ਨਜਾਇਜ਼ ਤੌਰ 'ਤੇ ਇਹਨਾਂ ਨੇ ਦਰਜ ਕਰਾਏ ਸੀ, ਗਲਤ ਦਰਜ ਕਰਾਏ ਸੀ, ਉਹ ਸਾਰੇ ਮੁਕੱਦਮਿਆਂ ਦੇ ਵਿੱਚ ਮਾਣਯੋਗ ਹਾਈ ਕੋਰਟ ਨੇ ਸਟੇ ਆਰਡਰ ਦੇ ਦਿੱਤਾ ਹੈ। ਇਹਨਾਂ ਨੇ ਕਤਲ 'ਚ ਰਾਜੀਨਾਮਾ ਕਰਾਉਣ ਲਈ ਮੇਰੇ 'ਤੇ ਉਹ ਮਾਈਨਿੰਗ ਦੇ ਮੁਕੱਦਮੇ ਦਰਜ ਕਰਾਏ ਸੀ, ਜੋ ਕਿ ਮਾਣਯੋਗ high Punjab and Haryana High Court ਨੇ ਸਟੇ ਕਰ ਦਿੱਤੇ ਨੇ।
ਉਹ ਕਹਿੰਦੇ ਤਿੰਨ ਪਰਚੇ ਤਾਂ ਅਜੇ ਵੀ ਖੁੱਲ੍ਹੇ ਆ ਤੇ ਤੁਸੀਂ ਫਰਾਰ ਹੋ ਇਹਦੇ ਵਿੱਚੋਂ।
ਚਲੋ ਮੈਂ ਤਾਂ ਫਰਾਰ ਕਿੱਥੇ ਆ ਜੀ, ਮੈਂ ਤਾਂ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਖੜ੍ਹਾ। ਇੱਕ ਆਪ ਪੁਲਿਸ ਦਾ ਇੰਸਪੈਕਟਰ ਆ, ਇਹ ਕਾਲ ਕਰੇ ਅਤੇ ਮੇਰੀ ਅਰੈਸਟ ਪਵਾ ਦੇਵੇ।
ਤੇ ਤੁਸੀਂ ਬਈ ਇਲਜ਼ਾਮ ਜਿਹੜੇ ਹੈਗੇ ਲਾਏ ਸੌ ਕਿੱਲਿਆਂ ਦੇ, ਕਿੱਥੇ ਉਹਨਾਂ ਨੇ ਲਈ ਇਹ ਜ਼ਮੀਨ?
ਇਹ ਜ਼ਮੀਨ ਇਹਨੇ ਡਿਸਟ੍ਰਿਕਟ ਰੋਪੜ ਦੇ ਵਿੱਚ ਅਤੇ ਡਿਸਟ੍ਰਿਕਟ ਮੋਗੇ 'ਚ ਖਰੀਦੀ ਹੈ, ਜੋ ਕਿ ਇਹਨੇ ਪਿਛਲੇ ਤਿੰਨ ਚਾਰ ਸਾਲ ਦੇ ਵਿੱਚ ਖਰੀਦੋ ਫਰੋਖਤ ਕੀਤੀ ਹੈ ਮਾਈਨਿੰਗ ਤੋਂ ਕਮਾਈ ਹੋਈ ਆਮਦਨ ਦੇ ਨਾਲ, ਗੈਰ ਕਾਨੂੰਨੀ ਮਾਈਨਿੰਗ ਤੋਂ।
ਉਹ ਕਹਿੰਦੇ ਜੱਦੀ ਪੁਸ਼ਤੀ ਸਰਦਾਰ ਆ ਅਸੀਂ, ਜਦੋਂ ਦੇਸ਼ ਆਜ਼ਾਦ ਹੋਇਆ ਸੀ ਸੱਤਰ ਕਿੱਲੇ ਸਾਡੇ ਕੋਲ ਜ਼ਮੀਨ ਸੀ।
ਚਲੋ ਗੱਲ ਇੱਦਾਂ ਹੈ ਜੀ, ਜੱਦੀ ਪੁਸ਼ਤੀ ਸਰਦਾਰ ਹੈ ਜਾਂ ਨਹੀਂ ਹੈ, ਇਹ ਤਾਂ ਇੱਕ ਵਿਜੀਲੈਂਸ ਦੀ ਜਾਂਚ ਦਾ ਵਿਸ਼ੇ ਹੈ। ਇੱਕ ਇੰਸਪੈਕਟਰ ਸੱਤਰ ਅੱਸੀ ਹਜ਼ਾਰ ਨੱਬੇ ਹਜ਼ਾਰ ਤਨਖਾਹ ਲੈਣੇ ਵਾਲਾ, ਉਹਨੂੰ ਇੱਥੇ ਮਾਈਨਿੰਗ ਵਾਲੀ ਜ਼ਮੀਨ ਲੈਣ ਦੀ ਹੀ ਲੋੜ ਪਈ ਵੀ ਜੇ ਜੱਦੀ ਪੁਸ਼ਤੀ ਸਰਦਾਰ ਹੈ। ਤਿੰਨ ਚਾਰ ਸਾਲਾਂ 'ਚ ਇਹਨੇ ਆਪਣੀ ਬੇਟੀ, ਬਾਪ, ਪੁੱਤਰ, ਵਾਈਫ ਦੇ ਨਾਂ 'ਤੇ ਇੱਥੇ ਹੀ ਜ਼ਮੀਨ ਖਰੀਦਣੀ ਸੀ। ਇਹ ਜ਼ਮੀਨ ਨਜਾਇਜ਼ ਇਲੀਗਲ ਮਾਈਨਿੰਗ ਕਰਨ ਲਈ ਇਹਦੇ ਵੱਲੋਂ ਖਰੀਦੀ ਗਈ ਹੈ ਪਿਛਲੇ ਤਿੰਨ ਚਾਰ ਸਾਲਾਂ ਦੇ ਵਿੱਚ।
ਉਹ ਕਹਿੰਦੇ ਹਰਜਿੰਦਰ ਸਿੰਘ ਦੇ ਪਿਤਾ ਸੁਖਦੇਵ ਸਿੰਘ ਜੀ ਨੇ ਆਪਣੇ ਪੋਤਿਆਂ ਨੂੰ ਦਾਨ ਦਿੱਤੀ ਹੈ, ਉਹਨਾਂ ਦੇ ਨਾਂ ਕਰਾਈ ਖਰੀਦ ਕੇ। ਕਿ ਹੋ ਨਹੀਂ ਸਕਦਾ ਇੱਦਾਂ ਵੀ ਦਾਦਾ ਪੋਤਿਆਂ ਨੂੰ ਦੇ ਦੇਵੇ ਜ਼ਮੀਨ, ਜਦੋਂ ਪੈਸਾ ਕੋਲ ਹੈਗਾ। ਉਹ ਕਿਹੜਾ ਮਤਲਬ ਦੋ ਨੰਬਰ ਦੇ ਪੈਸੇ ਨਾਲ ਖਰੀਦੀ ਆ, ਲੀਗਲ ਖਰੀਦੀ ਆ ਤੇ ਉਹਨਾਂ ਕੋਲ ਪੈਸਾ ਸੀ ਤਾਂ ਖਰੀਦ ਲਈ ਜੀ।
ਗੱਲ ਇੱਦਾਂ ਹੈ ਜੀ, ਇਹ ਤਾਂ ਵਿਜੀਲੈਂਸ ਦਾ ਜਾਂਚ ਦਾ ਵਿਸ਼ਾ ਹੈ। ਜੇ ਲੀਗਲੀ ਖਰੀਦੀ ਗਈ ਹੈ ਤਾਂ ਉਹ ਉਸ ਹਿਸਾਬ ਨਾਲ ਕਾਰਵਾਈ ਕਰ ਦੇਣਗੇ, ਜੇ ਇਲੀਗਲ ਮਨੀ ਦੇ ਨਾਲ ਖਰੀਦੀ ਗਈ ਹੈ ਤਾਂ ਉਸ ਉਸ ਤਰ੍ਹਾਂ ਦੀ ਕਾਰਵਾਈ ਹੋ ਜਾਊਗੀ। ਇਹਦੇ 'ਚ ਕੋਈ ਘਬਰਾਉਣੇ ਵਾਲੀ ਤਾਂ ਗੱਲ ਹੈ ਨਹੀਂ। ਜੇ ਦਾਦੇ ਨੇ ਪੋਤੇ ਨੂੰ ਗਿਫਟ ਦੇਣਾ ਸੀ, ਕਿਤੇ ਚੰਗੀ ਜਗ੍ਹਾ ਦਿੰਦਾ, ਇੱਥੇ ਪੱਥਰਾਂ ਵਾਲੀ ਜ਼ਮੀਨ, ਇੱਥੇ ਦੋ ਸੌ ਕਿਲੋਮੀਟਰ ਦੂਰ ਮੋਗੇ ਤੋਂ ਆ ਕੇ ਇੱਥੇ ਜ਼ਮੀਨ ਲੈ ਕੇ ਦਾਦੇ ਨੇ ਗਿਫਟ ਕਰਨੀ ਸੀ। ਇਹ ਸਭ ਮਨ ਘੜਤ ਗੱਲਾਂ ਨੇ, ਇਹ ਬੁਖਲਾਹਟ ਆ ਕੱਲ੍ਹ ਵਾਲੀ ਵੀਡੀਓ ਤੋਂ ਬਾਅਦ। ਇਹ ਆਪਦਾ ਬਚਾਅ ਕਰਨ ਲਈ ਇਹ ਇੱਧਰ ਉੱਧਰ ਦੀਆਂ ਅਨਾਪ ਸ਼ਨਾਪ ਗੱਲਾਂ ਕਰ ਰਹੇ ਨੇ।
ਤੁਹਾਡੇ ਉੱਤੇ ਵੀ ਤਾਂ ਫਿਰ ਉਹਨਾਂ ਨੇ ਬਾਈ ਸੌ ਸੌ ਕਰੋੜ ਦੇ ਇਲਜ਼ਾਮ ਲਾਏ ਵੀ ਸੌ ਕਰੋੜ ਦਾ ਮੋਹਾਲੀ ਵਿੱਚ, ਸੌ ਕਰੋੜ ਇੱਥੇ, ਤੁਸੀਂ ਸੌ ਸੌ ਕਰੋੜ ਕਿੱਥੇ ਲੈ ਕੇ ਆਏ ਫਿਰ?
ਗੱਲ ਇੱਦਾਂ ਨਾ ਜੀ, ਸੌ ਕਰੋੜ ਤਾਂ ਥੋੜ੍ਹਾ ਹੈ, ਮੂੰਹ ਹੀ ਹਿਲਾਉਣਾ ਸੀਗਾ ਕੋਈ ਪੰਜ ਦਸ ਵੀਹ ਹਜ਼ਾਰ ਕਰੋੜ ਕਹਿੰਦੇ।
ਪੰਜ ਸੌ ਕਰੋੜ ਦਾ ਵੀ ਹਿਲਾਇਆ ਜੀ ਉਹਨਾਂ ਨੇ ਮੂੰਹ ਤਾਂ, ਉਹ ਇੱਕ ਖਬਰ ਵੀ ਦਿਖਾਈ ਹੈ ਨਾ, ਤੇ ਕਹਿੰਦੇ ਵੀ ਇੱਕ ਤੁਸੀਂ ਵੈਬਸਾਈਟ ਬਣਾ ਲਈ ਜਿਹਦੇ ਉੱਤੋਂ ਪਰਚੀਆਂ ਕੱਢੀਆਂ ਮਾਈਨਿੰਗ ਦੀਆਂ ਤੇ ਪੰਜ ਸੌ ਕਰੋੜ ਦਾ ਘਪਲਾ ਉਹਦੇ ਵਿੱਚ ਕੀਤਾ, ਤੁਹਾਡੇ ਤੇ ਪਰਚਾ ਵੀ ਦਰਜ ਆ ਤੇ ਇੱਕ ਖਬਰ ਵੀ ਉਹਨਾਂ ਨੇ ਦਿਖਾਈ ਹੈ ਜੀ।
ਆਪਾਂ ਮੂੰਹ ਹੀ ਹਿਲਾਉਣਾ। ਮੇਰੀ ਤਾਂ ਕੋਈ ਨੋਟਿਸ 'ਚ ਹੈ ਨਹੀਂਗਾ ਜੀ ਵੈਬਸਾਈਟ ਬਣਾਈ ਵਾਲਾ। ਜੇ ਕੋਈ ਵੈਬਸਾਈਟ ਵਾਲਾ ਪਰਚਾ ਹੈ ਤਾਂ ਮੈਨੂੰ ਵੀ WhatsApp ਕਰ ਦਿਓ, ਮੈਂ ਦੇਖ ਲੂੰਗਾ। ਗੱਲ ਹੈ ਵੀ ਮੂੰਹ ਹਿਲਾਉਣਾ ਹੈ, ਜੋ ਮਰਜ਼ੀ ਹਿਲਾਈ ਜਾਣ। ਮੈਂ ਜੋ ਖਬਰ ਕਿਸੇ ਨਿੱਜੀ ਚੈਨਲ ਨੂੰ ਦਿੱਤੀ ਸੀ, ਮੈਂ ਤੱਥਾਂ ਨਾਲ, ਡਾਕੂਮੈਂਟਾਂ ਨਾਲ ਦਿੱਤੀ ਸੀ ਵੀ ਆਹ ਡਾਕੂਮੈਂਟ ਨੇ, ਫਰਦਾਂ ਨੇ ਮੇਰੇ ਕੋਲ ਇਹਦੀਆਂ, ਇਹਦੇ ਇਹਦੇ ਨਾਂ ਜੋ ਇਹਨੇ ਜ਼ਮੀਨ ਖਰੀਦੀ ਆ, ਆਹ ਆਹ ਮਾਈਨਿੰਗ ਕਰਦੇ ਦੀਆਂ ਇਹਦੀਆਂ ਫੋਟੋਆਂ ਨੇ ਸਮਾਂ 'ਚ ਆ ਕੇ ਹੱਥ ਕਰਕੇ ਕਹਿ ਰਿਹਾ, ਵੀਡੀਓ ਹੈ ਮੇਰੇ ਕੋਲੇ ਵੀ ਇਹ ਮਾਈਨਿੰਗ ਮੈਂ ਕੀਤੀ ਆ।
ਫਰਦਾਂ ਤਾਂ ਉਹ ਵੀ ਬਹੁਤ ਚੱਕੀ ਫਿਰਦੇ ਆ ਜੀ, ਤੇ ਉਹ ਕਹਿੰਦੇ ਵੀ ਤੁਸੀਂ ਪੱਚੀ ਪੱਚੀ ਕਰੋੜ ਦੀ ਕੈਸ਼ ਟ੍ਰਾਂਜੈਕਸ਼ਨਾਂ ਕਰਦੇ ਜੀ ਤੁਸੀਂ ਜਦੋਂ ਜ਼ਮੀਨਾਂ ਖਰੀਦਦੇ ਹੋ।
ਫਰਦਾਂ ਮੇਰੀ ਮੈਂ ਸਰ ਤੁਹਾਨੂੰ ਕਹਿ ਤਾਂ ਰਿਹਾ ਵੀ ਜੇ ਕੈਸ਼ ਟ੍ਰਾਂਜੈਕਸ਼ਨ ਕੀਤੀ ਹੈ ਤਾਂ ਬਹੁਤ ਅਦਾਰੇ ਨੇ ਜੀ ਮੇਰੀ ਕੰਪਲੇਂਟ ਕਰਨ, ਮੇਰੀ ਸ਼ਿਕਾਇਤ ਕਰ ਦੇਣ।
ਜਗਦੀਸ਼ ਭੋਲੇ ਨਾਲ ਤੁਹਾਡੇ ਕੀ ਸੰਬੰਧ ਹੈ ਜੀ?
ਮੈਨੂੰ ਮੈਂ ਮੈਂ ਨਹੀਂ ਜਾਣਦਾ ਜੀ। ਗੱਲ ਫੇਰ ਉਹੀ ਹੈ ਵੀ ਮੂੰਹ ਹਿਲਾਉਣਾ ਹੈ, ਜੋ ਮਰਜ਼ੀ ਹਿਲਾ ਦੇਣ। ਮੈਂ ਤੁਹਾਨੂੰ ਕਹਿ ਦੇਵਾਂ ਵੀ ਤੁਹਾਡੇ ਦਾਊਦ ਨਾਲ ਕੀ ਸੰਬੰਧ ਨੇ, ਤਾਂ ਮੂੰਹ ਹਿਲਾਉਣਾ ਹੈ ਜੀ, ਬੁਖਲਾਹਟ ਹੈ ਜੀ।
ਤੇ ਤੁਸੀਂ ਇੱਕ ਕਤਲ ਦੇ ਪਰਚੇ ਵਿੱਚ ਵੀ ਤੁਹਾਡਾ ਨਾਂ ਹੈ, ਉਹਨਾਂ ਨੇ ਕਿਹਾ ਵੀ ਇੱਕ ਕਤਲ ਇਹਨਾਂ ਨੇ ਕਰਵਾਇਆ, ਉਹਦੀ ਵਾਈਫ ਨੇ ਤੁਹਾਡੇ ਖਿਲਾਫ ਐਫੀਡੇਵਿਟ ਦਿੱਤਾ ਹੋਇਆ।
ਉਹ ਸਾਰੇ ਹਾਸੋਹੀਣੀਆਂ ਗੱਲਾਂ ਨੇ। ਇਹਨਾਂ ਦਾ ਮਾਨਸਿਕ ਸੰਤੁਲਨ ਉਹ ਇੰਸਪੈਕਟਰ ਦਾ ਖਰਾਬ ਹੋ ਚੁੱਕਾ, ਹੈਂ, ਮੈਂਟਲੀ ਠੀਕ ਨਹੀਂ ਹੈ ਉਹ। ਸੋ ਗੱਲ ਇਹ ਹੈ ਵੀ ਜੋ ਮੂੰਹ 'ਚ ਆਉਂਦਾ, ਉਹ ਕਹਿੰਦੇ ਨਹੀਂ ਉਹ ਦੀਵਾ ਬੁਝਣ ਲੱਗਿਆ ਫੜਫੜਾਉਂਦਾ ਹੁੰਦਾ, ਫੜਫੜਾ ਰਹੇ ਨੇ ਬਸ।
ਜਿਹੜਾ ਬਾਈ ਜੀ ਇੰਸਪੈਕਟਰ ਹੈ ਉਹ ਕੋਈ ਬਹੁਤ ਵੱਡਾ ਅਹੁਦਾ ਤਾਂ ਹੈ ਨਹੀਂ, ਇੰਸਪੈਕਟਰ ਦੇ ਉੱਤੇ ਤੁਸੀਂ ਇੰਨੇ ਗੰਭੀਰ ਦੋਸ਼ ਲਾ ਰਹੇ ਹੋ, ਇੱਕ ਇੰਸਪੈਕਟਰ ਕੀ ਇੰਨਾ ਕੁਝ ਕਰਦਾ, ਇਹ ਗੱਲ ਜਾਇਜ਼ ਹੈਗੀ? ਕਿਸ ਤਰ੍ਹਾਂ ਕਰ ਗਿਆ ਉਹ?
ਬਾਈ ਜੀ ਮੈਂ ਦੋਸ਼ ਨਹੀਂ ਲਾ ਰਿਹਾ, ਮੈਂ ਤੁਹਾਨੂੰ ਡਾਕੂਮੈਂਟਰੀ ਪ੍ਰੂਫ ਦੇ ਰਿਹਾ। ਤੁਸੀਂ ਸ਼ਾਮ ਨੂੰ ਜਦੋਂ ਵਿਹਲੇ ਹੋਵੋਗੇ ਨਾ, ਰਿਲੈਕਸ ਹੋਵੋਗੇ, ਇੱਕ ਵਾਰੀ ਚੰਗੀ ਤਰ੍ਹਾਂ ਦੇਖ ਕੇ ਫਿਰ ਮੈਨੂੰ ਫੋਨ 'ਤੇ ਦੱਸਿਓ ਵੀ ਤੇ ਵੀ ਤੇਰੇ ਦੋਸ਼ ਸੀ ਜਾਂ ਇਸ ਦੋਸ਼ਾਂ ਦੇ ਵਿੱਚ ਕੋਈ ਸੱਚਾਈ ਹੈ।
ਤੇ ਜਗਦੀਸ਼ ਭੋਲੇ ਦੀ ਥਾਂ ਦੇ ਵਿੱਚੋਂ ਤੁਸੀਂ ਮਾਈਨਿੰਗ ਕੀਤੀ ਆ?
ਨਹੀਂ ਨਹੀਂ, ਬਿਲਕੁਲ ਬਕਵਾਸ ਹੈ ਜੀ। ਕੋਈ ਮਾਈਨਿੰਗ ਜਗਦੀਸ਼ ਭੋਲੇ ਦੀ ਨਾ ਮੈਨੂੰ ਪਤਾ ਜ਼ਮੀਨ ਕਿੱਥੇ ਹੈ, ਨਾ ਮੈਂ ਜਗਦੀਸ਼ ਭੋਲੇ ਨੂੰ ਕਦੇ ਦੇਖਿਆ, ਨਾ ਮੈਂ ਮਿਲਿਆ। ਇਹ ਗੱਲ ਹੈ ਵੀ ਹਵਾ 'ਚ ਤੀਰ ਨੇ, ਇਹ ਹਵਾ ਵਾਲੇ ਤੀਰ ਕਿਤੇ ਟਿਕਾਣੇ 'ਤੇ ਨਹੀਂ ਲੱਗਦੇ ਹੁੰਦੇ, ਹਵਾ 'ਚ ਹੀ ਰਹਿ ਜਾਂਦੇ ਨੇ।
ਜਿਹੜੀਆਂ ਖੱਡਾਂ ਤੁਸੀਂ ਡੂੰਘੀਆਂ ਦਿਖਾਈਆਂ, ਟੋਏ ਪਏ ਹੋਏ ਦਿਖਾਏ ਜੀ, ਉਹ ਕਦੋਂ ਮਾਈਨਿੰਗ ਹੋਈ ਆ?
ਇਹ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਇਹਦੀਆਂ ਮੇਰੇ ਕੋਲ ਵੀਡੀਓਜ਼ ਨੇ ਜੀ, ਹੱਥ ਕਰਕੇ ਕਹਿ ਰਿਹਾ ਜ਼ਮੀਨ ਮੈਂ ਪੱਟੀ, ਮੈਂ ਤੁਹਾਨੂੰ ਵੀਡੀਓ ਭੇਜੂੰਗਾ।
ਉਹ ਕਹਿੰਦੇ ਜੀ ਇਹ ਤਾਂ ਚੌਦਾਂ ਤੋਂ ਸਤਾਰਾਂ ਦੇ ਵਿੱਚ ਮਾਈਨਿੰਗ ਹੋਈ ਸੀ ਤੇ ਇਹਦੀ ਜਾਂਚ ਵੀ ਹੋਈ ਸੀ ਤੇ ਰਿਕਵਰੀਆਂ ਵੀ ਹੋਈਆਂ ਸੀ ਤੇ ਸਾਰਾ ਕੁਝ ਹੋਇਆ ਸੀ, ਅਸੀਂ ਤਾਂ ਖਰੀਦੀ ਇੱਕੀ ਚ ਆ, ਉਹ ਸਾਰਾ ਕੁਝ ਪਹਿਲਾਂ ਹੋ ਚੁੱਕਿਆ, ਇਹ ਤਾਂ ਖੱਡੇ ਉਹ ਪੁਰਾਣੇ ਦਿਖਾਈ ਜਾਂਦੇ ਜੀ।
ਸਰ ਇਹ ਸਭ ਆਪ ਦਾ ਜਦੋਂ ਦੋਸ਼ੀ ਕਿਸੇ ਚੀਜ਼ ਦੇ ਵਿੱਚ ਗੁਨਾਹ, ਕਿਸੇ ਦੋਸ਼ ਦੇ ਵਿੱਚ ਫਸਦਾ ਤਾਂ ਉਹ ਆਪਦੇ ਆਪ ਨੂੰ ਡਿਫੈਂਡ ਕਰਨ ਲਈ ਵੀ ਕੁਛ ਕਹਿੰਦਾ। ਇਹ ਉਹ ਆਪਦਾ ਬਕਵਾਸ ਕਰ ਰਹੇ ਨੇ ਜੋ ਤੁਹਾਨੂੰ ਦੱਸ ਰਹੇ ਨੇ, ਇਹਦੇ 'ਚ ਕੋਈ ਸੱਚਾਈ ਨਹੀਂ ਹੈ। ਇਹ ਉਹ ਜਿਸ ਜਗ੍ਹਾ 'ਤੇ ਇਹਨਾਂ ਨੇ ਮਾਈਨਿੰਗ ਕੀਤੀ ਉੱਥੇ ਇਹਨਾਂ ਦੀ ਕ੍ਰੈਸ਼ਰ ਨੇ, ਇਹਨਾਂ ਦੀਆਂ ਵੀਡੀਓਜ਼ ਨੇ ਮੇਰੇ ਕੋਲ। ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਆਰਾਮ ਨਾਲ ਸ਼ਾਮ ਨੂੰ ਸ਼ਾਂਤੀ ਨਾਲ ਜਦੋਂ ਬੈੱਡ 'ਤੇ ਲੇਟ ਜਾਓਗੇ, ਆਰਾਮ ਨਾਲ ਦੇਖ ਕੇ ਮੈਨੂੰ ਫਿਰ ਕਾਲ ਕਰਿਓ।
ਜਿਹੜੇ ਕ੍ਰੈਸ਼ਰ ਆ ਉਹ ਇਹ ਵੀ ਕਹਿੰਦੇ ਕਿ ਅਸੀਂ ਬੰਦ ਕਰ ਚੁੱਕੇ ਹਾਂ, ਅਸੀਂ ਤਾਂ ਇਲੀਗਲ ਕੰਮ ਕਰਦੇ ਨਹੀਂ। ਜਿਹੜੇ ਉੱਥੇ ਤੁਸੀਂ ਇੱਕ ਕੋਠਾ ਬਣਿਆ ਦਿਖਾਉਂਦੇ ਹੋ ਜਾਂ ਇੱਕ ਉਹ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਉੱਥੇ ਡੀਸਿਲਟਿੰਗ ਹੋਈ ਸੀ, ਸਰਕਾਰ ਦੇ ਵੱਲੋਂ ਕਰਾਈ ਗਈ ਸੀ, ਜਿਨ੍ਹਾਂ ਦੀ ਸਰਕਾਰੀ ਪਰਚੀ ਲੱਗੀ ਸੀ, ਉਹ ਡੀਸਿਲਟਿੰਗ ਉੱਥੇ ਹੋਈ ਸੀ।
ਇਹ ਡੀਸਿਲਟਿੰਗ ਕਰਾਉਣ ਫਿਰ ਕੀ ਪੰਜਾਬ ਸਰਕਾਰ ਨੇ ਇਹਨੂੰ ਇੰਸਪੈਕਟਰ ਨੂੰ ਭੇਜਣਾ ਸੀ ਵੀ ਜਾ ਤੂੰ ਡੀਸਿਲਟਿੰਗ ਕਰਾ ਕੇ ਆ? ਇਹਦੀ ਉਸ ਸਾਈਟ 'ਤੇ ਖੜ੍ਹੇ ਦੀਆਂ ਮੈਂ ਤੁਹਾਨੂੰ ਕਹਿ ਰਿਹਾ, ਮੇਰੇ ਕੋਲ ਫੋਟੋਆਂ ਨੇ। ਇਹ ਆਪਣਾ ਕ੍ਰੈਸ਼ਰ ਸੇਲ ਕਰਨ ਲਈ ਜ਼ਮੀਨ ਨਾਲ ਪੱਚੀ ਵੀਹ ਪੱਚੀ ਕਿੱਲੇ ਜ਼ਮੀਨ ਨਾਲ ਸੇਲ ਕਰਨ ਲਈ ਦੋ ਕ੍ਰੈਸ਼ਰਾਂ ਦੇ ਪੱਚੀ ਕਰੋੜ ਰੁਪਏ ਦੀ ਡਿਮਾਂਡ ਕਰ ਰਿਹਾ ਅਤੇ ਕਹਿ ਰਿਹਾ ਮੈਨੂੰ ਬਾਈ ਕਰੋੜ ਰੁਪਈਆ ਲੱਗ ਗਿਆ ਅਤੇ ਗਾਹਕ ਮੇਰੇ ਕੋਲ ਮਾਣਯੋਗ ਸਾਡੇ ਐਮ ਪੀ ਸਾਹਿਬ ਮੀਤ ਹੇਅਰ ਸਾਹਿਬ ਦੇ ਓ ਐਸ ਡੀ ਬਰਾੜ ਦਾ ਨਾਮ ਲੈ ਰਿਹਾ। ਮੇਰੇ ਕੋਲ ਰਿਕਾਰਡਿੰਗਾਂ ਨੇ, ਮੈਂ ਤੁਹਾਨੂੰ ਭੇਜੂੰਗਾ, ਆਰਾਮ ਨਾਲ ਬੈਠ ਕੇ ਦੇਖਿਓ।
ਇਨਸਾਫ ਕੀ ਤੋਂ ਮੰਗ ਰਹੇ ਹੋ ਤੁਸੀਂ, ਪੰਜਾਬ ਸਰਕਾਰ ਤੋਂ?
ਬਿਲਕੁਲ, ਪੰਜਾਬ ਸਰਕਾਰ ਤੋਂ ਅਸੀਂ ਇਨਸਾਫ ਮੰਗਦੇ ਹਾਂ, ਸੀ ਐਮ ਸਾਹਿਬ ਤੋਂ। ਦੇਖੋ, ਅਸੀਂ ਮੀਡੀਆ 'ਚ ਆਉਣ ਦਾ ਰੀਜ਼ਨ ਇਹੀ ਸੀ ਵੀ ਕਈ ਵਾਰ ਥੱਲੇ ਅਫਸਰ ਨਹੀਂ ਪੁੱਟ ਅਪ ਕਰਦੇ ਕੇਸ ਨੂੰ। ਇਹ ਮੀਡੀਆ 'ਚ ਹਾਈਲਾਈਟ ਕਰਨ ਦਾ ਇਹੀ ਸਾਨੂੰ ਮੀਡੀਆ 'ਤੇ ਭਰੋਸਾ ਸੀ ਵੀ ਸਾਡੀ ਗੱਲ ਮਾਣਯੋਗ ਸੀ ਐਮ ਸਾਹਿਬ ਤੱਕ ਪਹੁੰਚੂਗੀ ਅਤੇ ਇਸ ਕੇਸ ਨੂੰ ਕਿਸੇ ਕਨਕਲੂਜਨ 'ਤੇ ਪਹੁੰਚਾਇਆ ਜਾਵੇ।
ਇਹੀ ਤਾਂ ਪਰ ਤੁਸੀਂ ਕਿਹਾ ਨਾ ਵੀ ਉਹਨਾਂ ਦੀ ਸਿਕਿਉਰਿਟੀ ਇੰਚਾਰਜ ਸੀਗੀ ਉਹ, ਫਿਰ ਸੀਐਮ ਸਾਹਿਬ ਦੇ ਨਾਲ ਤੁਸੀਂ ਇੱਕ ਪਾਸੇ ਕਹਿ ਰਹੇ ਵੀ ਉਹਨਾਂ ਦੀ ਨੇੜਤਾ ਹੈ, ਦੂਜੇ ਪਾਸੇ ਤੁਸੀਂ ਇਨਸਾਫ ਵੀ ਸਰਕਾਰ ਤੋਂ ਮੰਗ ਰਹੇ ਹੋ।
ਮੈਂ ਤਾਂ ਸਰ ਕੱਲ੍ਹ ਜੋ ਇੱਕ ਨਿੱਜੀ ਚੈਨਲ ਨੂੰ ਵੀਡੀਓ ਦਿੱਤੀ ਹੈ, ਬਾਈਟ ਦਿੱਤੀ ਹੈ, ਮੈਂ ਉਹਦੇ 'ਚ ਇਹੀ ਕਿਹਾ ਵੀ ਇਹ ਤਾਂ ਹੁਣ ਸੀ ਐਮ ਸਾਹਿਬ ਜੇ ਦੇਖੋ, ਜੇ ਤਾਂ ਉਹਨਾਂ ਦੀ ਸ਼ਹਿ 'ਤੇ ਹੋ ਰਿਹਾ ਤਾਂ ਫਿਰ ਇਹ ਇੱਦਾਂ ਠੰਡੇ ਬਸਤੇ 'ਚ ਪਈ ਰਹੂਗੀ ਵਿਜੀਲੈਂਸ ਦੀ ਕੰਪਲੇਂਟ। ਜੇ ਉਹ ਉਸ ਚੀਜ਼ 'ਚ ਕੋਈ ਸੱਚਾਈ ਨਾ ਹੋਈ ਤਾਂ ਉਹ ਜਿੱਦਾਂ ਬਾਕੀਆਂ ਨੂੰ ਸੀ ਐਮ ਸਾਹਿਬ ਕੁਇਕ ਐਕਸ਼ਨ ਕਰਦੇ ਨੇ, ਇਹਨੂੰ ਫੜ ਕੇ ਅੰਦਰ ਦੇਣਗੇ ਜੀ।
ਪਰ ਉਹ ਆਪਣਾ ਰਾਸ਼ਟਰਪਤੀ ਅਵਾਰਡ ਰੱਖ ਦੇਣਗੇ। ਉਹ ਕਹਿਣਾ ਕਹਿੰਦੇ ਸਾਨੂੰ ਤਾਂ ਰਾਸ਼ਟਰਪਤੀ ਅਵਾਰਡ ਮਿਲਿਆ ਹੋਇਆ, ਇਹ ਇੱਦਾਂ ਨਹੀਂ ਮਿਲ ਜਾਂਦਾ, ਹਜ਼ਾਰਾਂ ਪੁਲਿਸ ਵਾਲਿਆਂ ਦੇ ਵਿੱਚੋਂ ਕਿਸੇ ਇੱਕ ਨੂੰ ਮਿਲਦਾ ਜਿਹਨੇ ਵੀਹ ਸਾਲ ਇਮਾਨਦਾਰੀ ਦੇ ਨਾਲ ਕੰਮ ਕੀਤਾ ਹੋਵੇ।
ਮੈਂ ਤੁਹਾਨੂੰ ਦੱਸਿਆ ਜੀ, ਇਹਦੀ ਇਮਾਨਦਾਰੀ ਵੀਡੀਓ ਦੇ ਵਿੱਚ ਝਲਕ ਰਹੀ ਹੈ। ਮੈਂ ਮਾਣਯੋਗ ਸੀ ਐਮ ਸਾਹਿਬ ਨੂੰ ਵੀ ਮੇਲ ਕਰਾਂਗਾ ਅਤੇ ਤੁਹਾਨੂੰ ਵੀ ਕਰਾਂਗਾ। ਇਹ ਕਿੱਦਾਂ ਮਿਲਿਆ, ਕਿਹਦੇ ਕਹਿਣ 'ਤੇ ਮਿਲਿਆ, ਕੀ ਇਹਦੀ ਪ੍ਰਾਪਤੀ ਹੈ, ਅਸੀਂ ਆਰ ਟੀ I ਤਹਿਤ ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਅੱਜ ਕੱਲ੍ਹ 'ਚ ਅਸੀਂ ਆਰ ਟੀ I ਪਾ ਰਹੇ ਹਾਂ ਵੀ ਇਹਨੂੰ ਕਿਸ ਗੱਲ ਕਰਕੇ ਰਾਸ਼ਟਰਪਤੀ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ।
ਪੋਲੀਟੀਕਲ ਕੋਈ ਪਾਰਟੀ ਦਾ ਹੱਥ ਤਾਂ ਨਹੀਂ ਤੁਹਾਡੇ ਸਿਰ ਤੇ?
ਅਰੇ ਨਹੀਂ ਨਹੀਂ ਜੀ, ਕੀ ਅੱਜ ਕੱਲ੍ਹ ਕਿਹਦੇ ਕੋਲ ਇੰਨਾ ਟਾਈਮ ਹੈ ਜੀ? ਸਾਡੇ ਹੋਰ ਕਾਰੋਬਾਰ ਨੇ, ਅਸੀਂ ਕਿਸੇ ਦੇ ਹੱਥ ਹੱਥ ਠੋਕੇ ਬਣ ਕੇ ਆਪਦਾ ਕਾਰੋਬਾਰ ਛੱਡ ਕੇ ਇਸ ਕੰਮ ਲੱਗਾਂਗੇ? ਇਹ ਸਿਰਫ ਆਪਣੇ ਡਰਾਈਵਰ ਨੂੰ ਜੋ ਉਹਦਾ ਕਤਲ ਕੀਤਾ ਗਿਆ, ਉਹਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਲੜਾਈ ਹੈ ਅਤੇ ਇਸ ਇੰਸਪੈਕਟਰ ਦੇ ਕਹਿਣ 'ਤੇ ਕਤਲ ਹੋਇਆ ਅਤੇ ਇਸ ਨੂੰ ਇਹਦੇ ਕੀਤੇ ਹੋਏ ਗੁਨਾਹਾਂ ਦੀ ਸਜ਼ਾ ਦਿਵਾਉਣ ਦੀ ਲੜਾਈ ਹੈ।
ਤੁਹਾਡੀ ਆਮਦਨ ਦੇ ਸੋਰਸ ਕੀ ਹੈ ਜੀ? ਉਹ ਕਹਿੰਦੇ ਇੱਕ ਛੋਟੀ ਜੀ ਜਿਹੜਾ ਕ੍ਰੈਸ਼ਰ ਸੀ ਉਹਦੇ ਉੱਤੇ ਲੱਗਿਆ ਹੋਇਆ ਇੱਕ ਮੁਨਸ਼ੀ ਪੰਦਰਾਂ ਹਜ਼ਾਰ ਤਨਖਾਹ ਲੈਣ ਵਾਲਾ ਤਿੰਨ ਚਾਰ ਸਾਲ ਵਿੱਚ ਕਰੋੜਾਂ ਦਾ ਮਾਲਕ ਹੋ ਗਿਆ।
ਸਰ, ਗੱਲ ਫੇਰ ਉਹੀ ਹੈ ਵੀ ਇਹ ਹਵਾਈ ਗੱਲਾਂ ਨੇ। ਮੈਂ ਜਦੋਂ ਕਾਲਜ ਜਾਣਾ ਮੈਂ ਜਦੋਂ ਕਾਲਜ ਜਾਣਾ ਸਟਾਰਟ ਕੀਤਾ, ਮੈਂ ਲੈਂਸਰ ਗੱਡੀ 'ਤੇ ਜਾਂਦਾ ਸੀ, ਮੈਂ ਜਿਪਸੀ ਪੈਟਰੋਲ 'ਤੇ ਜਾਂਦਾ ਸੀ।
ਤੁਸੀਂ ਵੀ ਪਹਿਲ ਹੂੰ
ਇਹ ਤਾਂ ਹਵਾ 'ਚ ਗੱਲਾਂ ਨੇ। ਉੱਥੇ ਮੁਨਸ਼ੀ ਸੀ। ਮੈਂ ਦੋ ਹਜ਼ਾਰ ਉੱਨੀ 'ਚ ਇੱਥੇ ਕ੍ਰੈਸ਼ਰ ਖਰੀਦ ਕੇ ਕੰਮ ਸ਼ੁਰੂ ਕੀਤਾ ਸੀ। ਇਹ ਸਭ ਬੁਖਲਾਹਟ ਹੈ ਇਹਨਾਂ ਦੀ।
ਹੂੰ ਤੇ ਹੁਣ ਮੰਗ ਕੀ ਕਰਦੇ ਹੋ ਜੀ?
ਮੰਗ ਤਾਂ ਅਸੀਂ ਸੀ ਐਮ ਸਾਹਿਬ ਤੋਂ ਝੋਲੀ ਅੱਡ ਕੇ ਮੰਗ ਪਹਿਲਾਂ ਵੀ ਕੀਤੀ ਸੀ ਅਤੇ ਹੁਣ ਵੀ ਹੱਥ ਬੰਨ੍ਹ ਕੇ ਮੰਗ ਇਹੀ ਕਰਦੇ ਹਾਂ ਵੀ ਇਹਦੀ ਵਿਜੀਲੈਂਸ ਤੋਂ ਜਾਂਚ ਕਰਵਾਈ ਜਾਵੇ। ਜੇ ਇਹ ਦੋਸ਼ੀ ਹੈ, ਇਹਨੇ ਤੁਹਾਡਾ ਨਾਮ ਵਰਤ ਕੇ ਇੱਥੇ ਕਰੋੜਾਂ ਰੁਪਏ ਦੀ ਮਨੀ ਗਲਤ ਤਰੀਕੇ ਨਾਲ ਜਨਰੇਟ ਕੀਤੀ ਹੈ ਇਲੀਗਲ ਮਾਈਨਿੰਗ ਤੋਂ, ਅਤੇ ਇਹਨੂੰ ਬਣਦੀ ਜੋ ਡੀ ਏ ਦੇ ਤਹਿਤ ਇਹਦੇ 'ਤੇ ਪਰਚਾ ਦਿੱਤਾ ਜਾਵੇ, ਕੀਤਾ ਜਾਵੇ ਅਤੇ ਇਹਨੂੰ ਬਣਦੀ ਸਜ਼ਾ ਦਿੱਤੀ ਜਾਵੇ ਜੀ।
ਉਹ ਵੀ ਚੈਲੰਜ ਕਰਦੇ ਜੀ, ਅਸੀਂ ਤਿਆਰ ਹਾਂ, ਜਿੱਦਾਂ ਮਰਜ਼ੀ ਜਾਂਚ ਕਰਾ ਲਓ।
ਠੀਕ ਹੈ ਜੀ, ਬਸ ਹੋ ਜਾਣੀ ਚਾਹੀਦੀ ਹੈ ਜੀ।
ਸੋ ਬਿਲਕੁਲ ਮਸਲਾ ਇੱਕ ਇਹਨਾਂ ਨੇ ਕਿਹਾ ਕਤਲ ਦਾ ਹੈ, ਪਰ ਉਸ ਤੋਂ ਬਾਅਦ ਜੋ ਗੱਲ ਇਹਨਾਂ ਨੇ ਰੱਖੀ ਉਸ ਦੇ ਵਿੱਚ ਗੱਲ ਮਾਈਨਿੰਗ ਦੀ ਹੁੰਦੀ ਹੈ। ਜਦੋਂ ਮਾਈਨਿੰਗ ਦੀ ਗੱਲ ਹੁੰਦੀ ਹੈ, ਵੱਡੇ ਇਲਜ਼ਾਮ ਲੱਗਦੇ, ਦੂਜੀ ਧਿਰ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਫਿਰ ਇਲਜ਼ਾਮਾਂ ਦਾ ਸਿਲਸਿਲਾ ਉੱਧਰੋਂ ਸ਼ੁਰੂ ਹੁੰਦਾ। ਸੋ ਜਿਹੜੇ ਉੱਧਰੋਂ ਇਲਜ਼ਾਮ ਲੱਗੇ ਸੀ ਉਹ ਇਹਨਾਂ ਤੱਕ ਸਵਾਲਾਂ ਦੇ ਰੂਪ ਦੇ ਵਿੱਚ ਲੈ ਕੇ ਆਏ ਆ, ਇਹਨਾਂ ਨੇ ਜਵਾਬ ਦਿੱਤੇ ਆ। ਤੇ ਇਹ ਦੋਨੇ ਧਿਰਾਂ ਦੀ ਗੱਲਬਾਤ ਤੋਂ ਤੁਹਾਨੂੰ ਕੀ ਲੱਗਦਾ ਕਿ ਇਹ ਮਸਲਾ ਮੀਡੀਆ ਵਿੱਚ ਆਉਣਾ ਚਾਹੀਦਾ ਸੀ? ਕਿਉਂ ਇਹਨਾਂ ਨੂੰ ਲਿਆਉਣਾ ਪਿਆ? ਜੋ ਇਹਨਾਂ ਨੇ ਕਿਹਾ, ਜੋ ਉਹਨਾਂ ਨੇ ਕਿਹਾ, ਉਸ ਦੇ ਵਿੱਚ ਦੀ ਸੱਚਾਈ ਤੁਸੀਂ ਕੀ ਮਹਿਸੂਸ ਕਰਦੇ ਹੋ? ਆਪਣੀਆਂ ਟਿੱਪਣੀਆਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.